ਬੀਤੇ ਦਿਨੀ ਅੰਮ੍ਰਿਤਸਰ ਦੇ ਇੱਕ ਕੋਲਡ ਸਟੋਰ ਦੇ ਵਿੱਚ ਲੁੱਟ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਕੁਝ ਲੁਟੇਰਿਆਂ ਵੱਲੋਂ ਹਥਿਆਰਾਂ ਦੀ ਨੋਕ ਤੇ ਕੋਲਡ ਸਟੋਰ ਦੇ ਮੁਲਾਜ਼ਮਾਂ ਨੂੰ ਬੰਦੀ ਬਣਾ ਕੇ ਲੁੱਟ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਇੱਥੇ ਕਰੋੜਾਂ ਰੁਪਏ ਦਾ ਡਰਾਈ ਫਰੂਟ ਲੁੱਟਿਆ ਗਿਆ ਸੀ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਲੁੱਟ ਦੇ ਮਾਸਟਰਮਾਈਂਡ ਸਮੇਤ 4 ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਨਾਲ ਹੀ ਲੁੱਟੇ ਗਏ ਸਮਾਨ ਦੀ ਬਰਾਮਦਗੀ ਦਾ ਵੀ ਦਾਅਵਾ ਕੀਤਾ ਜਾ ਰਿਹਾ ਹੈ। ਇਸ ਦੌਰਾਨ ਪੁਲਿਸ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ 13 ਲੁਟੇਰਿਆਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਨ੍ਹਾਂ ਵਿੱਚੋਂ ਇੱਕ ਮੁੱਖ ਮੁਲਜ਼ਮ ਹੈ ਤੇ ਉਸ ਕੋਲਡ ਸਟੋਰ ਦੇ ਵਿੱਚ ਸਮਾਨ ਸੁੱਟਣ ਦਾ ਕੰਮ ਕਰਦਾ ਸੀ, ਜਿਸ ਨੂੰ ਕੋਲਡ ਸਟੋਰ ਦੇ ਵਿੱਚ ਪਏ ਸਮਾਨ ਦੀ ਪੂਰੀ ਜਾਣਕਾਰੀ ਸੀ ਤੇ ਇਸ ਦੇ ਚਲਦੇ ਮੁਲਜ਼ਮ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਲੁੱਟ ਦੀ ਪੂਰੀ ਯੋਜਨਾ ਬਣਾਈ ਸੀ।
ਜਿਹੜੀ ਇਹ ਵਾਰਦਾਤ ਹੋਈ ਸੀ, ਇਹ 4 ਤਰੀਕ ਨੂੰ ਸਵੇਰੇ 2 ਵਜੇ ਤੋਂ 3 ਵਜੇ ਦੇ ਵਿਚਕਾਰ ਇਹ ਰਿਪੋਰਟ ਕੀਤੀ ਗਈ ਸੀ। ਇਸ ਦੇ ਵਿੱਚ ਇੱਕ ਏਕੇ ਕੋਲਡ ਸਟੋਰ ਹੈ ਜੋ ਕਿ ਝਬਾਲ ਰੋਡ ਤੇ ਸਥਿਤ ਹੈ। ਇਹ ਏਕੇ ਕੋਲਡ ਸਟੋਰ ਦੇ ਵਿਚਕਾਰ ਵਿੱਚ ਫਰੂਟ, ਡਰਾਈ ਫਰੂਟ, ਕਰਿਆਨਾ ਤੇ ਹੋਰ ਸਮਾਨ ਜੋ ਹੈ ਉਹ ਸਟੋਰ ਕੀਤਾ ਜਾਂਦਾ ਹੈ। ਇਹਦੇ ਵਿੱਚ ਕਾਫੀ ਫਰਮਾਂ ਦਾ ਸਮਾਨ ਜੋ ਹੈ ਉਹ ਸਟੋਰ ਕੀਤਾ ਗਿਆ ਸੀ। ਇਹ ਇਬਨ ਕਲਾ ਜਿਹੜਾ ਪਿੰਡ ਹੈ, ਇਹ ਉੱਥੇ ਸਥਿਤ ਹੈ। ਇਹ ਜਿਹੜੀ ਵਾਰਦਾਤ ਹੋਈ ਹੈ, ਇਸ ਦੇ ਵਿੱਚ ਜੋ ਰਿਪੋਰਟ ਹੋਇਆ ਸੀ ਕਿ ਇਸ ਦੇ ਵਿੱਚ 20 ਤੋਂ 25 ਬੰਦੇ ਨੇ ਤੇ ਇਹ ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਕਾਰਵਾਈ ਕੀਤੀ ਕਿਉਂਕਿ ਨੁਕਸਾਨ ਕਾਫੀ ਜ਼ਿਆਦਾ ਸੀ। ਇਸ ਕੇਸ ਨੂੰ ਸੋਲਵ ਕਰਨ ਲਈ ਬੇਸ਼ੱਕ ਸਾਨੂੰ ਥੋੜ੍ਹਾ ਸਮਾਂ ਲੱਗ ਗਿਆ, ਪਰ ਕਿਉਂਕਿ ਇਸ ਚੋਰੀ ਦੀ ਜਿਹੜੀ ਟ੍ਰੇਲ ਹੈ ਉਹ ਕਾਫੀ ਦੂਰ ਤੱਕ ਤੇ ਕਾਫੀ ਜ਼ਿਲ੍ਹਿਆਂ ਤੱਕ ਜਾਂਦੀ ਸੀ। ਉਹ ਸਾਰੀ ਟ੍ਰੇਲ ਨੂੰ ਕਵਰ ਕਰਨ ਲਈ, ਬੰਦਿਆਂ ਨੂੰ, ਦੋਸ਼ੀਆਂ ਨੂੰ ਫੜਨ ਲਈ ਤੇ ਸਮਾਨ ਦੀ ਰਿਕਵਰੀ ਲਈ ਇਹ ਕਾਫੀ ਜਿਹੜਾ ਹੈ ਟੀਮਾਂ ਲਗਾ ਕੇ ਉਹ ਸਾਰੀ ਦੀ ਸਾਰੀ ਕਾਰਵਾਈ ਨੂੰ ਪੂਰਾ ਕੀਤਾ ਗਿਆ ਹੈ। ਹੁਣ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਜਿਹੜਾ ਹੈ ਇਸ ਵਾਰਦਾਤ ਨੂੰ ਟਰੇਸ ਕਰਕੇ, ਸੋਲਵ ਕਰਕੇ ਜੋ ਸਾਡੇ ਸਾਹਮਣੇ ਸਾਰੀ ਦੀ ਸਾਰੀ ਪਿਕਚਰ ਸਾਹਮਣੇ ਆਈ ਹੈ, ਉਹ ਇਸ ਤਰ੍ਹਾਂ ਹੈ। ਟੋਟਲ ਇਹ 13 ਬੰਦੇ ਸਨ, ਜਿਨ੍ਹਾਂ ਦੇ ਵਿੱਚ ਮੁੱਖ ਜਿਹੜਾ ਪਲੈਨਰ ਸੀ ਉਹ ਸ਼ੇਰਾ ਸੀ, ਜਿਹੜਾ ਕਿ ਸਾਂਗਲਾ ਪਿੰਡ ਹੈ ਇਬਨ ਕਲਾਂ ਦੇ ਕੋਲ, ਝਬਾਲ ਰੋਡ 'ਤੇ ਹੀ ਹੈ, ਇੱਥੇ ਦਾ ਇਹ ਵਸਨੀਕ ਹੈ। ਇਹ ਇਸ ਕੋਲਡ ਸਟੋਰ ਦੇ ਵਿੱਚ ਜਿਹੜਾ ਸਮਾਨ ਸੁੱਟਣ ਦਾ ਕੰਮ ਕਰਦਾ ਸੀ। ਇਸ ਨੂੰ ਇਨਸਾਈਡ ਇਨਫੋਰਮੇਸ਼ਨ ਸੀ ਕਿ ਕਿਸ ਤਰੀਕੇ ਦਾ ਸਮਾਨ ਤੇ ਕਿਸ ਤਰੀਕੇ ਦਾ ਮਹਿੰਗਾ ਸਮਾਨ ਕਿਸ ਜਗ੍ਹਾ ਜਿਹੜਾ ਹੈ ਉਹ ਪਿਆ ਹੈ। ਕੈਂਟਰ ਤੇ ਬਲੈਰੋ ਦੋ ਗੱਡੀਆਂ ਇਹਨਾਂ ਕੋਲ ਸਨ, ਇੱਕ ਮੋਟਰਸਾਈਕਲ ਸੀ। ਮੋਟਰਸਾਈਕਲ ਜੋ ਹੈ ਉਹ ਪਾਇਲਟ ਵਾਸਤੇ ਯੂਜ਼ ਹੋਇਆ ਤੇ ਨਿਗਰਾਨੀ ਵਾਸਤੇ ਯੂਜ਼ ਹੋਇਆ, ਉਹ ਸਰਬਜੀਤ ਚਲਾ ਰਿਹਾ ਸੀ।
ਅਸੀਂ 4 ਗ੍ਰਿਫਤਾਰੀਆਂ ਮੇਨ ਜਿਹੜੀਆਂ ਹੈ ਕਰ ਲਈਆਂ ਨੇ। ਟੋਟਲ 13 ਦੋਸ਼ੀ ਸਨ। ਜਿਹੜੇ ਬਾਕੀ ਦੋਸ਼ੀ ਆ ਉਹ ਵੀ ਆਲਮੋਸਟ ਸਾਡੇ 6-7 ਵਜੇ ਤੱਕ ਕਾਬੂ ਹੋ ਜਾਣਗੇ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ। ਕੈਂਟਰ ਜੋ ਹੈ ਆਈਸ਼ਰ 509 ਹੈ, ਸਾਰਾ ਸਮਾਨ ਉਸ 'ਤੇ ਲੱਦਿਆ ਗਿਆ। ਉਸ ਤੋਂ ਬਾਅਦ ਜਿਹੜਾ ਹੈ ਇਹ ਝਬਾਲ ਰੋਡ ਤੋਂ ਹੁੰਦੇ ਹੋਏ ਥਾਂਦਾ, ਧੱਤਲ, ਮੁੱਲਾ ਬਹਿਰਾਮ, ਰਾਮਪੁਰਾ ਹੁੰਦੇ ਹੋਏ ਨੈਸ਼ਨਲ ਹਾਈਵੇ ਅਟਾਰੀ ਚਲੇ ਜਾਂਦੇ ਆ, ਉਸ 'ਤੇ ਚੜ੍ਹ ਜਾਂਦੇ। ਉਸ ਤੋਂ ਬਾਅਦ ਇਹ ਇੰਡੀਆ ਗੇਟ ਤੋਂ ਇਹ ਰੋਂਗ ਸਾਈਡ ਹੁੰਦੇ ਹੋਏ ਬਾਈਪਾਸ ਵੱਲਾਂ ਤੋਂ ਗੁਜ਼ਰਦੇ ਨੇ। ਬਾਈਪਾਸ ਵੱਲਾਂ ਤੋਂ, ਕਿਉਂਕਿ ਵੱਲੇ ਬਾਈਪਾਸ ਤੋਂ ਥੋੜ੍ਹੀ ਦੇਰ ਰੁਕਦੇ ਨੇ ਤੇ ਆਪਣੇ ਵੱਲੇ ਵਾਲੇ ਜਿਹੜੇ ਇਹਨਾਂ ਦੇ ਐਸੋਸੀਏਟ ਆ ਉਹਨਾਂ ਨੂੰ ਉੱਥੇ ਡਰੋਪ ਕਰਦੇ ਨੇ। ਮੈਂ ਕਿਉਂਕਿ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਨਾਂ ਦੇ ਨਾਂ ਅਜੇ ਨਹੀਂ ਦੱਸ ਰਿਹਾ। ਇਹ 3 ਤੋਂ 4 ਬੰਦੇ ਜਿਹੜੇ ਹੈਗੇ ਇਹਨਾਂ ਨੇ ਉੱਥੇ ਵੱਲੇ ਡਰੋਪ ਕੀਤੇ ਨੇ। ਉਸ ਤੋਂ ਬਾਅਦ ਇਹ ਮਾਨਾਵਾਲਾ ਗੋਲਡਨ ਗੇਟ ਬਾਈ ਹੁੰਦੇ ਹੋਏ ਇਹ ਤਰਨਤਾਰਨ ਬਾਈਪਾਸ ਪਹੁੰਚਦੇ ਨੇ। ਉਸ ਤੋਂ ਬਾਅਦ ਖਡੂਰ ਸਾਹਿਬ ਮੋੜ ਤੋਂ ਹੁੰਦੇ ਭੁੱਲਰ, ਜਵੰਦਾ, ਨਰੰਗਾਬਾਦ, ਵੇਈਪੂਈ, ਭਰੋਵਾਲ, ਫਤਿਹਾਬਾਦ ਹੁੰਦੇ ਹੋਏ ਕਪੂਰਥਲਾ ਚੌਂਕ ਗੋਇੰਦਵਾਲ ਪਹੁੰਚਦੇ ਨੇ। ਉੱਥੇ ਮੁੰਡੀ ਮੋੜ ਸੂਜੋ ਕਾਲੀਆਂ, ਇਹ ਕਿਉਂਕਿ ਬੜੇ ਤੇਜ਼ ਰਫ਼ਤਾਰ ਦੇ ਨਾਲ ਜਾ ਰਹੇ ਸੀ, ਉੱਥੇ ਟਾਇਰ ਬਰਸਟ ਹੁੰਦਾ ਹੈ ਆਈਸ਼ਰ 509 ਨਾਲ, ਜਿੱਥੇ ਸਾਰਾ ਦਾ ਸਾਰਾ ਸਮਾਨ ਜਿਹੜਾ ਹੈਗਾ ਉਹ ਖਿਲਰਦਾ। ਇਹ ਬੜੀ ਤੇਜ਼ੀ ਨਾਲ ਇਹਨਾਂ ਨੇ ਕੀ ਕੀਤਾ, ਉੱਥੇ ਬੰਦਾ ਲੋਕਲ ਹਾਇਰ ਕਰਕੇ, ਕਿਉਂਕਿ ਉਸ ਬੰਦੇ ਨੂੰ ਪਤਾ ਨਹੀਂ ਸੀ, ਇਹਨਾਂ ਨੇ ਆਪਣੀ ਆਇਡੈਂਟੀਟੀ ਇਹ ਦੱਸੀ ਕਿ ਇਹ ਟਰੇਡਰ ਨੇ ਤੇ ਸਾਡਾ ਸਮਾਨ ਜਿਹੜਾ ਹੈਗਾ ਉਹ ਅਸੀਂ ਕਿਤੇ ਸਪਲਾਈ ਕਰਨ ਚੱਲੇ ਹਾਂ ਤੇ ਸਾਡੇ ਨਾਲ ਇਹ ਵਾਪਰ ਗਿਆ। ਉੱਥੇ ਇਹਨਾਂ ਨੇ ਵੱਡੀ JCB ਲਿਆ ਕੇ ਸਮਾਨ ਨੂੰ ਜਿਹੜਾ ਹੈ ਇੱਕ ਦੂਸਰੀ ਬਲੈਰੋ, ਇੱਕ ਛੋਟੇ ਹਾਥੀ, ਉਹਦੇ ਨਾਲ ਉੱਥੇ ਲਦਾ ਕੇ ਜਿਹੜਾ ਹੈ ਜ਼ੀਰੇ ਪ੍ਰਵੀਨ ਜਿਹੜਾ ਹੈ ਉਹਦੇ ਰਾਹੀਂ ਜਿਹੜਾ ਹੈ ਗੋਦਾਮ ਤੇ ਉੱਥੇ ਜਿਹੜਾ ਹੈ ਪਹੁੰਚਾਇਆ। ਤੇ ਥੋੜ੍ਹਾ ਜਿਹਾ ਜਿਹੜਾ ਸਮਾਨ ਹੈ ਇਹਨਾਂ ਦੀ ਜਿਹੜੀ ਸੀਗੀ ਕਿ ਉਹ ਆਦਮਪੁਰ ਵੀ ਜਿਹੜੀ ਹੈ ਉਹ ਪੁੱਜਦੀ ਹੋ ਜੇ। ਸੋ ਇਸ ਤਰੀਕੇ ਨਾਲ ਉੱਥੇ ਜਿਹੜਾ ਹੈ ਸਮਾਨ ਜਿਹੜਾ ਹੈ ਇਹਨਾਂ ਨੇ ਦੂਜੇ ਬਲੈਰੋ ਤੇ ਛੋਟੇ ਹਾਥੀ ਦੇ ਵਿੱਚ ਲਦਾਇਆ, ਕਿਉਂਕਿ ਸਮਾਨ ਖਿਲਰ ਗਿਆ ਸੀ। ਗੱਤੇ ਦੇ ਪੀਸਿਸ ਸਾਨੂੰ ਮੌਕੇ 'ਤੇ ਵੀ ਮਿਲੇ ਆ। ਅਸੀਂ ਉੱਥੇ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ ਤੇ ਲੋਕਾਂ ਨੇ ਵੀ ਸਾਨੂੰ ਇਸ ਸਾਰੇ ਬਾਰੇ ਦੱਸਿਆ। ਫਿਰ ਸਾਡੀ ਜਿਹੜੀ ਟ੍ਰੇਲ ਅੱਗੋਂ ਸ਼ੁਰੂ ਹੁੰਦੀ ਹੈ, ਅਸੀਂ ਫਿਰ ਅੱਗੇ ਜਾਂਦੇ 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 ਸਾਡਾ ਜਿਹੜੇ ਇਹ ਮੇਨ ਜਿਹੜਾ ਐਗਜ਼ੀਕਿਊਟਰ ਹੈ ਜਿਹੜਾ ਇਸ ਪੂਰੀ ਦੀ ਪੂਰੀ ਵਾਰਦਾਤ ਦਾ, ਥਾਣਾ ਸਿੰਘ, ਅਸੀਂ ਉਹਨੂੰ ਕਾਬੂ ਕਰਦੇ ਹਾਂ। ਉਸ ਤੋਂ ਬਾਅਦ ਥਾਣਾ ਸਿੰਘ, ਪ੍ਰਵੀਨ ਕੁਮਾਰ, ਜਸਵਿੰਦਰ ਸਿੰਘ ਤੇ ਜਸਵਿੰਦਰ ਕੁਮਾਰ, ਇਹ ਸਾਰੇ ਸਾਡੇ ਕਾਬੂ ਆਉਂਦੇ ਆ। ਇਸ ਤਰੀਕੇ ਨਾਲ ਇਹ ਜਿਹੜਾ ਸਾਡਾ ਇਹ ਜਿਹੜਾ ਕੇਸ ਹੈ ਇਹ ਟਰੇਸ ਹੁੰਦਾ। ਬਾਕੀ ਦੇ ਬੱਚੇ ਜਿਹੜੇ ਸਾਡੇ ਦੋਸ਼ੀ ਨੇ ਉਹ ਵੀ ਜਲਦ ਕਾਬੂ ਆ ਜਾਣਗੇ। ਸਾਡੀ ਟੀਮਾਂ ਔਨ the job ਨੇ ਤੇ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਛੇਤੀ ਕਰ ਲਈ ਜਾਏਗੀ। ਜਿੱਥੋਂ ਤੱਕ ਕਿ ਸਾਰੀ ਦੀ ਸਾਰੀ ਰਿਕਵਰੀ ਦਾ ਸਵਾਲ ਹੈ, ਉਹ ਸਾਰੀ ਰਿਕਵਰੀ ਕਰ ਲਈ ਗਈ ਹੈ। ਕੁਝ ਗੱਟਿਆਂ ਦੇ ਵਿੱਚ ਤੇ ਕੁਝ ਜਿਹੜਾ ਡੱਬਿਆਂ ਦੇ ਵਿੱਚ ਤੇ ਜਿਹੜਾ ਗੱਤਿਆਂ ਦੇ ਡੱਬਿਆਂ 'ਚ ਸਮਾਨ ਸੀ, ਕਿਉਂਕਿ ਉਹ ਖਿਲਰ ਗਿਆ ਸੀ, ਉਹ ਬਾਅਦ 'ਚ ਇਹਨਾਂ ਨੇ ਬੋਰੀਆਂ ਦੇ ਵਿੱਚ ਕਹਿ ਲਓ ਤੇ ਹੋਰ ਜਿਹੜਾ ਹੈ ਡਰੰਮਾਂ ਦੇ ਵਿੱਚ ਵੀ ਸ਼ਿਫਟ ਕਰਾਇਆ ਸੀ। ਉਸ ਹਿਸਾਬ ਨਾਲ ਸਾਰੀ ਰਿਕਵਰੀ ਹੋ ਗਈ ਹੈ।
Bureau report, Jagbani TV.